ਸਤਨਾਮ ਵਾਹਿਗੁਰੂ ਸਾਹਿਬ ਜੀ। ਸਵਈਆ ਛੰਦ। ਆਪ ਸੰਭੂਹ ਵਿਨਾਸ਼ਨ ਕੋ ਕਲਕੀ ਅਵਤਾਰ ਕਹਾਵਹਿੰਗੇ। ਤੁਰਕਸ਼ ਤੁਰੰਗ ਛਪਾਛ ਬਡੋ ਕਰ ਕਾਢ ਕਿਰਪਾਨ ਖਪਾਵਹਿੰਗੇ। ਇਕ ਜਿਮ ਕੇਹਰ ਪਰਬਤ ਤੇ ਤਸ ਸੋਭ ਦਿਵਾਲੈ ਪਾਵਹਿੰਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿੰਗੇ। ਰੂਪ ਅਨੂਪ ਸਰੂਪ ਮਹਾਲਖ ਦੇਵ ਅਦੇਵ ਲਜਾਵਹਿਗੇ। ਅਰ ਮਾਰ ਸੁਧਾਰ ਕਟਾਰ ਘਣੇ ਬਹੁਰੋ ਕਲ ਧਰਮ ਚਲਾਵਹਿਗੇ। ਸਭ ਸਾਧ ਉਬਾਰ ਲਹਾ ਕਰਦੈ ਦੁਖ ਆਂਚ ਨ ਲਾਗਨ ਪਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਦਾਨਵ ਮਾਰ ਅਪਾਰ ਵੱਡੇ ਰਣਜੀਤ ਨਿਸ਼ਾਨ ਬਜਾਵਹਿਗੇ। ਖਲ ਟਾਰ ਹਜ਼ਾਰ ਕਰੋਰ ਕਿਤੇ ਕਲਕੀ ਕਲ ਕ੍ਰਿਤ ਵਢਾਵਹਿਗੇ। ਪ੍ਰਗਟੇ ਜਿਤ ਹੀ ਤਿਤ ਧਰਮ ਦਿਸ਼ਾ ਲਖ ਪਾਪਨ ਪੁੰਜ ਪਰਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਛੀਨ ਮਹਾ ਤਿਜ ਦੀਨ ਦਸ਼ਾ ਲਖ ਦੀਨ ਦਿਆਲ ਰਸਾਵਹਿਗੇ। ਖਗ ਕਾਢ ਅਭੰਗ ਨਿਸੰਗ ਹਠੀ ਰਣ ਰੰਗ ਤੁਰੰਗ ਨਚਾਵਹਿਗੇ। ਰਿਪ ਜੀਤਾ ਜੀਤਾ ਭੀਤ ਵੱਡੇ ਅਵਨੀ ਪੈ ਸਭੈ ਜਸ ਗਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਸੇਸ ਸੁਰੇਸ ਮਹੇਸ਼ ਗਣੇਸ਼ ਨਸੇਸ ਭਲੇ ਜਸ ਗਾਵਹਿਗੇ। ਗਣ ਭੂਤ ਪ੍ਰੇਤ ਪਿਸਾਚ ਪਰੀ ਜੈ ਸਾਧਨ ਨਦ ਸੁਨਾਵਹਿਗੇ। ਨਰ ਨਾਰਦ ਤੁੰਬਰ ਕਿੰਨਰ ਜਛ ਸੋ ਬੀਨ ਪ੍ਰਬੀਨ ਬਜਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਤਾਲ ਮਿਰਦੰਗ ਮਚੰਗ ਉਪੰਗ ਸੁਰੰਗ ਸੇ ਨਾਦ ਸੁਨਾਵਹਿਗੇ। ਡੱਪ ਬਾਰ ਤੁਰੰਗ ਰਬਾਬ ਤੁਰੀ ਰਣ ਸੰਖ ਸੰਖ ਬਜਾਵਹਿਗੇ। ਗਣ ਦੁੰਦਭ ਢੋਲਨ ਘੋਰ ਘਨੀ ਸੁਨ ਸਤਰ ਸਭੈ ਮੁਰਛਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਤੀਰ ਤੁਫੰਗ ਕਮਾਨ ਸੁਰੰਗ ਤੁਰੰਗ ਨਿਖੰਗ ਸੁਹਾਵਹਿਗੇ। ਬਰਸ਼ੀ ਅਰ ਬੈਰਖ ਬਾਨ ਤੁਝਾ ਪਟ ਬਾਤ ਲਗੇ ਪਹਿਰਾਵਹਿਗੇ।
ਕੋਈ ਗੱਲ ਨਹੀਂ।
ਗਣ ਜਛ ਭੁਜੰਗ ਸੋ ਕਿੰਨਰ ਸਿੱਧ ਪ੍ਰਸਿੱਧ ਸਭੈ ਜਸ ਗਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਕੌਚ ਕਿਰਪਾਨ ਕਟਾਰੀ ਕਮਾਨ ਸੁਰੰਗ ਨਿਖੰਗ ਛਕਾਵਹਿਗੇ। ਬਰਸ਼ੀ ਅਰ ਢਾਲ ਗਦਾ ਪਰਸੋ ਕਰ ਸੂਲ ਤਰਸੂਲ ਪਰਮਾਵਹਿਗੇ। ਅਤ ਕ੍ਰੁੱਧਿਤ ਹੋਇ ਰਣ ਮੂਰਧਨ ਮੋ ਸਰ ਓਗ ਪ੍ਰਯੋਗ ਚਲਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ।
ਤੇਜ ਪ੍ਰਚੰਡ ਅਖੰਡ ਮਹਾਸ਼ਬ ਦੁਜਨ ਦੇਖ ਪਰਾਵਹਿਗੇ। ਜਿਮ ਪੌਨ ਪ੍ਰਚੰਡ ਬਹਿ ਪਤੂਆ, ਸਭ ਆਪਨ ਹੀ ਉੱਡ ਜਾਵਹਿਗੇ। ਬੜ ਹੈ ਜਿਤ ਹੀ ਤਿਤ ਧਰਮ ਦਸ਼ਾ, ਕਹੂੰ ਪਾਪ ਨ ਢੂੰਡਨ ਪਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਛੂਟਤ ਬਾਨ ਕਮਾਨਨ ਕੇ, ਰਣ ਛਾੜ ਭਟਵਾ ਪਹਿਰਾਵਹਿਗੇ। ਗਣਬੀਰ ਪਿਤਾਲ ਕਰਾਲ ਪ੍ਰਭਾ, ਰਣ ਮੂਰਧਨ ਮਦ ਸੁਹਾਵਹਿਗੇ। ਗਣ ਸਿੱਧ ਪ੍ਰਸਿੱਧ ਸਮਿੱਤਰ ਸਨੈ, ਕਰ ਉਚਾਏ ਕਾ ਕ੍ਰਿਤ ਸੁਨਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਰੂਪ ਅਨੂਪ ਸਰੂਪ ਮਹਾ, ਅੰਗ ਦੇਖ ਅਨੰਗ ਲਜਾਵਹਿਗੇ। ਭਵ ਭੂਤ ਭਵਿਖ ਭਵਾਨ ਸਦਾ, ਸਭ ਠੌਰ ਸਭੈ ਠਹਿਰਾਵਹਿਗੇ। ਭਵ ਭਾਰ ਅਪਾਰ ਨਿਵਾਰਨ ਕਉ, ਕਲਕੀ ਅਵਤਾਰ ਕਹਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਭੂਮ ਕੋ ਭਾਰ ਉਤਾਰ ਵੱਡੇ, ਵਡ ਆਸ਼ ਵੱਡੀ ਸ਼ਬ ਪਾਵਹਿਗੇ। ਖਲ ਟਾਰ ਜੁਝਾਰ ਬਰਿਆਰ ਹਠੀ, ਘਨ ਘੋਖਰ ਜਿਉ ਕਹਿਰਾਵਹਿਗੇ। ਕਲ ਨਾਰਦ ਭੂਤ ਪਿਸਾਚ ਪਰੀ, ਜੈ ਪੱਤਰ ਧਰਤਲ ਸੁਨਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਝਾਰ ਕਿਰਪਾਨ ਜੁਝਾਰ ਵੱਡੇ, ਰਣ ਮਦ ਮਹਾ ਸ਼ਬ ਪਾਵਹਿਗੇ। ਤਰ ਲੁੱਥ ਪਲੁੱਥ ਵਿਥਾਰ ਘਣੀ, ਘਨ ਕੀ ਘਟ ਜਿਉ ਕਹਿਰਾਵਹਿਗੇ। ਚਤਰਾਨਨ ਰੁਦਰ ਚਰਾਚਰ ਜੀ, ਜੈ ਸਾਧਨ ਅਦ ਸੁਨਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਤਾਰ ਪਰਮਾਨ ਉਚਾਨ ਤੁਝਾ, ਲਖ ਦੇਵ ਅਦੇਵ ਤਰਸਾਵਹਿਗੇ। ਕਲਗੀ ਗਜ ਗਾਹ ਗਦਾ ਬਰਸ਼ੀ, ਗਹ ਪਾਣ ਕਿਰਪਾਨ ਪਰਮਾਵਹਿਗੇ। ਜਗ ਪਾਪ ਸਮੂਹ ਬਿਨਾਸਨ ਕਉ, ਕਲਕੀ ਕਲ ਧਰਮ ਚਲਾਵਹਿਗੇ। ਪਲ ਭਾਗ ਭਇਆ ਹਰ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਪਾਨ ਕਿਰਪਾਨ ਅਜਾਨ ਭੁਜਾ, ਰਣ ਰੂਪ ਮਹਾਨ ਦਿਖਾਵਹਿਗੇ। ਪ੍ਰਿਤਮਾਨ ਸੁਜਾਨ ਅਪਰਮਾਨ ਪ੍ਰਭਾ, ਲਖ ਵਿਓਮ ਵਿਮਾਨ ਲਜਾਵਹਿਗੇ। ਗਣ ਭੂਤ ਪਿਸਾਚ ਪ੍ਰੇਤ ਪਰੀ, ਮਿਲ ਜੀਤ ਕਾ ਗੀਤ ਗਵਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਬਾਜਤ ਡੰਕ ਆਤੰਕ ਸਮੈ, ਰਣ ਰੰਗ ਤੁਰੰਗ ਨਚਾਵਹਿਗੇ। ਕਸ ਬਾਨ ਕਮਾਨ ਗਦਾ ਬਰਸ਼ੀ, ਕਰ ਸੂਲ ਤ੍ਰਿਸੂਲ ਪਰਮਾਵਹਿਗੇ। ਗਣ ਦੇਵ ਅਦੇਵ ਪਿਸਾਚ ਪਰੀ, ਰਣ ਦੇਖ ਸਭੈ ਰਹਿ ਸਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਗਣ ਦੇਵ ਅਦੇਵ ਪਿਸਾਚ ਪਰੀ, ਰਣ ਦੇਖ ਸਭੈ ਰਹਿ ਸਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ ਸਾਹਿਬ ਜੀ। ਸਵਈਆ ਛੰਦ। ਪਾਪ ਸੰਬੂਹ ਵਿਨਾਸ਼ਨ ਕਉ ਕਲਕੀ ਅਵਤਾਰ ਕਹਾਵਹਿੰਗੇ। ਤੁਰਕਸ਼ ਤੁਰੰਗ ਛਪਛ ਬਡੋ ਕਰ ਕਾਢ ਕਿਰਪਾਨ ਖਪਾਵਹਿੰਗੇ। ਨਿਕਸੇ ਜਿਮ ਕੇਹਰ ਪਰਬਤ ਤੇ ਤਸ ਸੋਭ ਦਿਵਾਲੈ ਪਾਵਹਿੰਗੇ। ਭਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਹਿਗੇ। ਰੂਪ ਅਨੂਪ ਸਰੂਪ ਮਹਾਲਖ ਦੇਵ ਅਦੇਵ ਲਜਾਵਹਿਗੇ। ਅਰਮਾਰ ਸੁਧਾਰ ਕਟਾਰ ਘਣੇ ਬਹੁਰੋ ਕਲ ਧਰਮ ਚਲਾਵਹਿਗੇ। ਸਭ ਸਾਧ ਉਬਾਰ ਲਹਿ ਕਰਦੈ ਦੁਖ ਆਂਚ ਨ ਲਾਗਨ ਪਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਹਿਗੇ। ਦਾਨਵ ਮਾਰ ਅਪਾਰ ਵੱਡੇ ਰਣਜੀਤ ਨਿਸ਼ਾਨ ਬਜਾਵਹਿਗੇ। ਖਲ ਟਾਰ ਹਜ਼ਾਰ ਕਰੋਰ ਕਿਤੇ ਕਲਕੀ ਕਲ ਕ੍ਰਿਤ ਵਢਾਵਹਿਗੇ। ਪ੍ਰਗਟੇ ਜਿਤ ਹੀ ਤਿਤ ਧਰਮ ਦਿਸ਼ਾ ਲਖ ਪਾਪਨ ਪੁੰਜ ਪਰਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਹਿਗੇ। ਛੀਨ ਮਹਾ ਦਿਜ ਦੀਨ ਦਸ਼ਾ ਲਖ ਦੀਨ ਦਿਆਲ ਰਸਾਵਹਿਗੇ। ਖਗ ਕਾਢ ਅਭੰਗ ਨਿਸੰਗ ਹਠੀ ਰਣ ਰੰਗ ਤੁਰੰਗ ਨਚਾਵਹਿਗੇ। ਰਿਪ ਜੀਤਾ ਜੀਤਾ ਭੀਤ ਵੱਡੇ ਅਵਨੀ ਪੈ ਸਭੈ ਜਸ ਗਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਹਿਗੇ। ਸੇਸ ਸੁਰੇਸ ਮਹੇਸ਼ ਗਣੇਸ਼ ਨਸੇਸ ਭਲੇ ਜਸ ਗਾਵਹਿਗੇ। ਗਣ ਭੂਤ ਪ੍ਰੇਤ ਪਿਸਾਚ ਪਰੀ ਜਰ ਸਾਧਨ ਨਦ ਸੁਨਾਵਹਿਗੇ। ਨਰ ਨਾਰਦ ਤੁੰਬਰ ਕਿੰਨਰ ਜਛ ਸੋ ਬੀਨ ਪ੍ਰਬੀਨ ਬਜਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਹਿਗੇ। ਤਾਲ ਮਿਰਦੰਗ ਮਚੰਗ ਉਪੰਗ ਸੁਰੰਗ ਸੇ ਨਾਦ ਸੁਨਾਵਹਿਗੇ। ਡਫ ਬਾਰ ਤਰੰਗ ਰਬਾਬ ਤੁਰੀ ਰਣ ਸੰਖ ਸੰਖ ਬਜਾਵਹਿਗੇ। ਗਣ ਦੁੰਦਵ ਢੋਲਨ ਘੋਰ ਘਨੀ ਸੁਨ ਸਤਰ ਸਭੈ ਮੁਰਛਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਹਿਗੇ। ਤੀਰਥ ਫੰਗ ਕਮਾਨ ਸੁਰੰਗ ਦੁਰੰਗ ਨਿਖੰਗ ਸੁਹਾਵਹਿਗੇ। ਬਰਸ਼ੀ ਅਰ ਬੈਰ ਕਬਾਨ ਧੁਜਾ ਪਟ ਬਾਤ ਲਗੇ ਫਹਿਰਾਵਹਿਗੇ। ਗਣ ਜਛ ਭੁਜੰਗ ਸੋ ਕਿੰਨਰ ਸਿੱਧ ਪ੍ਰਸਿੱਧ ਸਭੈ ਜਸ ਗਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਹਿਗੇ। ਕਵਚ ਕਿਰਪਾਨ ਕਟਾਰੀ ਕਮਾਨ ਸੁਰੰਗ ਨਿਖੰਗ ਛਕਾਵਹਿਗੇ। ਬਰਸ਼ੀ ਅਰ ਢਾਲ ਗਦਾ ਪਰਸੋ ਕਰ ਸੂਲ ਤਰਸੂਲ ਪਰਮਾਵਹਿਗੇ। ਅਤ ਕ੍ਰੁੱਧਤ ਹੋਇ ਰਣ ਮੂਰਧਨ ਮੋ ਸਰ ਓਗ ਪ੍ਰਯੋਗ ਚਲਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਹਿਗੇ। ਤੇਜ ਪ੍ਰਚੰਡ ਅਖੰਡ ਮਹਾਸ਼ਬ ਦੁਜਨ ਦੇਖ ਪਰਾਵਹਿਗੇ। ਜਿਮ ਪੌਨ ਪ੍ਰਚੰਡ ਬਹਿ ਪਤੂਆ ਸਭ ਆਪਨ ਹੀ ਉੱਡ ਜਾਵਹਿਗੇ। ਬੜ ਹੈ ਜਿਤ ਹੀ ਤਿਤ ਧਰਮ ਦਸ਼ਾ ਕਹੂੰ ਪਾਪ ਨ ਢੂੰਡਨ ਪਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਹਿਗੇ। ਛੂਟਤ ਬਾਨ ਕਮਾਨਨ ਕੇ ਰਣ ਛਾੜ ਭਟਵਾ ਪਹਿਰਾਵਹਿਗੇ। ਗਣਬੀਰ ਬਤਾਲ ਕਰਾਲ ਪ੍ਰਭਾ ਰਣ ਮੂਰਧਨ ਮਦ ਸੁਹਾਵਹਿਗੇ।
ਗਣ ਸਿੱਧ ਪ੍ਰਸਿੱਧ ਸਮਿੱਦਰ ਸਨੈ, ਕਰ ਉਚਾਏ ਕੈ ਕ੍ਰਿਤ ਸੁਨਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਰੂਪ ਅਨੂਪ ਸਰੂਪ ਮਹਾ, ਅੰਗ ਦੇਖ ਅਨੰਗ ਲਜਾਵਹਿਗੇ। ਭਵ ਭੂਤ ਭਵਿਖ ਭਵਾਨ ਸਦਾ, ਸਭ ਠੌਰ ਸਭੈ ਠਹਿਰਾਵਹਿਗੇ। ਭਵ ਭਾਰ ਅਪਾਰ ਨਿਵਾਰਨ ਕਉ, ਕਲਕੀ ਅਵਤਾਰ ਕਹਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਭੂਮ ਕੋ ਭਾਰ ਉਤਾਰ ਵੱਡੇ, ਬੜ ਆਸ਼ ਵੱਡੀ ਛਬ ਪਾਵਹਿਗੇ। ਖਲ ਟਾਰ ਜੁਝਾਰ ਬਰਿਆਰ ਹਠੀ, ਘਨ ਘੋਖਨ ਜਿਉ ਕਹਿਰਾਵਹਿਗੇ। ਕਲ ਨਾਰਦ ਭੂਤ ਪਿਸਾਚ ਪਰੀ, ਜੈ ਪੱਤਰ ਧਰਤਰ ਸੁਨਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਝਾਰ ਕਿਰਪਾਨ ਜੁਝਾਰ ਵੱਡੇ, ਰਣ ਮਦ ਮਹਾ ਸ਼ਬ ਪਾਵਹਿਗੇ। ਤਰ ਲੁੱਥ ਪਲੁੱਥ ਬਿਥਾਰ ਘਣੀ, ਘਣ ਕੀ ਘਟ ਜਿਉ ਕਹਿਰਾਵਹਿਗੇ। ਚਤੁਰਾਨਨ ਰੁਦਰ ਚਰਾਚਰ ਜੀ, ਜੈ ਸਾਧਨ ਨਦ ਸੁਨਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਤਾਰ ਪਰਮਾਨ ਉਚਾਨ ਤੁਝਾ, ਲਖ ਦੇਵ ਅਦੇਵ ਤਰਸਾਵਹਿਗੇ। ਕਲਗੀ ਗਜ ਗਾਹ ਗਦਾ ਬਰਸ਼ੀ, ਗਹ ਪਾਣ ਕਿਰਪਾਨ ਪਰਮਾਵਹਿਗੇ। ਜਗ ਪਾਪ ਸਮੂਹ ਬਿਨਾਸਨ ਕਉ, ਕਲ ਕੀ ਕਲ ਧਰਮ ਚਲਾਵਹਿਗੇ। ਪਲ ਭਾਗ ਭਇਆ ਹਰ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਪਾਨ ਕਿਰਪਾਨ ਅਜਾਨ ਭੁਜਾ, ਰਣ ਰੂਪ ਮਹਾਨ ਦਿਖਾਵਹਿਗੇ। ਪ੍ਰਿਤ ਮਾਨ ਸੁਜਾਨ ਅਪਰਮਾਨ ਪ੍ਰਭਾ, ਲਖ ਵਿਓਮ ਵਿਵਾਨ ਲਜਾਵਹਿਗੇ। ਗਣ ਭੂਤ ਪਿਸਾਚ ਪ੍ਰੇਤ ਪਰੀ, ਮਿਲ ਜੀਤ ਕੈ ਗੀਤ ਗਵਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਬਾਜਤ ਡੰਕ ਅਤੰਕ ਸਮੈ, ਰਣ ਰੰਗ ਤੁਰੰਗ ਨਚਾਵਹਿਗੇ। ਕਸ ਬਾਨ ਕਮਾਨ ਗਦਾ ਬਰਸ਼ੀ, ਕਰ ਸੂਲ ਤ੍ਰਿਸੂਲ ਪਰਮਾਵਹਿਗੇ। ਗਣ ਦੇਵ ਅਦੇਵ ਪਿਸਾਚ ਭਰੀ, ਰਣ ਦੇਖ ਸਭੈ ਰਹਿ ਸਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਗਣ ਦੇਵ ਅਦੇਵ ਪਿਸਾਚ ਪਰੀ, ਰਣ ਦੇਖ ਸਭੈ ਰਹਿ ਸਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸਵਈਆ ਛੰਦ। ਪਾਪ ਸੰਬੂਹ ਬਿਨਾਸਨ ਕਉ, ਕਲਕੀ ਅਵਤਾਰ ਕਹਾਵਹਿੰਗੇ। ਤੁਰਕਸ਼ ਤੁਰੰਗ ਛਪਾਛ ਬਡੋ, ਕਰ ਕਾਢ ਕਿਰਪਾਨ ਖਪਾਵਹਿੰਗੇ। ਨਿਕਸੇ ਜਮ ਕੇਹਰ ਪਰਬਤ ਤੇ, ਤਸ ਸੋਭ ਦਿਵਾਲੈ ਪਾਵਹਿੰਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਰੂਪ ਅਨੂਪ ਸਰੂਪ ਮਹਾਲਖ, ਦੇਵ ਅਦੇਵ ਲਜਾਵਹਿਗੇ। ਅਰਮਾਰ ਸੁਧਾਰ ਕਟਾਰ ਘਣੇ, ਬਹੁਰੋ ਕਲ ਧਰਮ ਚਲਾਵਹਿਗੇ।
ਸਭ ਸਾਧ ਉਬਾਰ ਲਹਾ ਕਰਦੈ, ਦੁਖ ਆਂਚ ਨ ਲਾਗਨ ਪਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਦਾਨਵ ਮਾਰ ਅਪਾਰ ਵੱਡੇ, ਰਣ ਜੀਤ ਨਿਸ਼ਾਨ ਬਜਾਵਹਿਗੇ। ਖਲ ਟਾਰ ਹਜ਼ਾਰ ਕਰੋਰ ਕਿਤੇ, ਕਲ ਕੀ ਕਾਲ ਕ੍ਰਿਤ ਵਢਾਵਹਿਗੇ। ਪ੍ਰਗਟੇ ਜਿਤ ਹੀ ਤਿਤ ਧਰਮ ਦਿਸ਼ਾ, ਲਖ ਪਾਪਨ ਪੁੰਜ ਪਰਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਛੀਨ ਮਹਾ ਦਿਜ ਦੀਨ ਦਸ਼ਾ ਲਖ, ਦੀਨ ਦਿਆਲ ਰਸਾਵਹਿਗੇ। ਖਗ ਕਾਢ ਅਭੰਗ ਨਿਸੰਗ ਹਠੀ, ਰਣ ਰੰਗ ਤੁਰੰਗ ਨਚਾਵਹਿਗੇ। ਰਿਪ ਜੀਤਾ ਜੀਤਾ ਭੀਤ ਵੱਡੇ, ਅਵਨੀ ਪੈ ਸਭੈ ਜਸ ਗਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਸੇਸ ਸੁਰੇਸ਼ ਮਹੇਸ਼ ਗਣੇਸ਼, ਨਸੇਸ ਭਲੇ ਜਸ ਗਾਵਹਿਗੇ। ਗਣ ਭੂਤ ਪ੍ਰੇਤ ਪਿਸਾਚ ਪਰੀ, ਜੈ ਸਾਧਨ ਨਦ ਸੁਨਾਵਹਿਗੇ। ਨਰ ਨਾਰਦ ਤੁੰਬਰ ਕਿੰਨਰ ਜਛ, ਸੋ ਬੀਨ ਪ੍ਰਬੀਨ ਬਜਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਤਾਲ ਮਿਰਦੰਗ ਮਚੰਗ ਉਪੰਗ, ਸੁਰੰਗ ਸੇ ਨਾਦ ਸੁਨਾਵਹਿਗੇ। ਡਫ ਬਾਰ ਤਰੰਗ ਰਬਾਬ ਤੁਰੀ, ਰਣ ਸੰਖ ਸੰਖ ਬਜਾਵਹਿਗੇ।
मम्मा, मैं दिन्ने पूल चल।
ਗਣ ਦੁੰਦਵ ਢੋਲਨ ਘੋਰ ਘਨੀ, ਸੁਣ ਸਤਰ ਸਭੈ ਮੁਰਛਾਵਹਿਗੇ।
ਕਿੰਨਾ?
ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ।
मम्मा, ਇਹ ਸੰਡੇ ਸੀ, ਫਿਰ ਇਹ ਇਹ ਹੋ ਗਿਆ ਦਿਨ ਹੋ ਲੱਗਾ, ਫਿਰ ਮੈਂ ਪੂਲ ਚਲ ਜਾ
ਤੀਰਥ ਫੰਗ ਕਮਾਨ ਸੁਰੰਗ, ਦੁਰੰਗ ਨਿਖੰਗ
ਚੱਲ
ਜਲਦੀ।
ਸੁਹਾਵਹਿਗੇ।
ਹਾਂ,
ਬਰਸ਼ੀ ਅਰ ਬੈਰ ਕਬਾਨ ਧੁਜਾ, ਪਟ ਬਾਤ ਲਗੇ ਫਹਿਰਾਵਹਿਗੇ।
ਚੱਲਦੀ ਹਾਂ।
ਗਣ ਜਛ ਭੁਜੰਗ ਸੋ ਕਿੰਨਰ ਸਿੱਧ, ਪ੍ਰਸਿੱਧ ਸਭੈ ਜਸ ਗਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ।
ਜਾਣਾ ਨਹੀਂ ਮੈਨੂੰ ਪੂਲ, ਬਾਅਦ ਚ ਜਾਊਂਗਾ।
ਕੌਚ ਕਿਰਪਾਨ ਕਟਾਰੀ ਕਮਾਨ, ਸੁਰੰਗ ਨਿਖੰਗ ਛਕਾਵਹਿਗੇ।
मम्मा, कुछ सामान है ना क्या बलून बलून।
ਬਰਸ਼ੀ ਅਰ ਢਾਲ ਗਦਾ ਪਰਸੋ, ਕਰ ਸੂਲ ਤਰਸੂਲ ਪਰਮਾਵਹਿਗੇ। ਅਤ ਕ੍ਰੁੱਧਤ ਹੋਇ ਰਣ ਮੂਰਦਨ ਮੋ, ਸਰ ਓਗ ਪ੍ਰਯੋਗ ਚਲਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਤੇਜ ਪ੍ਰਚੰਡ ਅਖੰਡ ਮਹਾਸ਼ਬ, ਦੁੱਜਨ ਦੇਖ ਪਰਾਵਹਿਗੇ। ਜਿਮ ਪੌਨ ਪ੍ਰਚੰਡ ਬਹਿ ਪਤੂਆ, ਸਭ ਆਪਨ ਹੀ ਉੱਡ ਜਾਵਹਿਗੇ।
ये ਵਧੀਆ ਚੱਲੀ। ਇਹ ਵਧੀਆ ਚੱਲੀ।
ਬੜ ਹੈ ਜਿਤ ਹੀ ਤਿਤ ਧਰਮ ਦਸ਼ਾ, ਕਹੂੰ ਪਾਪ ਨ ਢੂੰਡਨ ਪਾਵਹਿਗੇ।
ਰੁਕ ਜਾ।
ਪਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਛੂਟਤ ਬਾਨ ਕਮਾਨਨ ਕੇ, ਰਣ ਛਾੜ ਭਟਵਾ ਪਹਿਰਾਵਹਿਗੇ। ਗਣਬੀਰ ਬਤਾਲ ਕਰਾਲ ਪ੍ਰਭਾ, ਰਣ ਮੂਰਧਨ ਮਦ ਸੁਹਾਵਹਿਗੇ। ਗਣ ਸਿੱਧ ਪ੍ਰਸਿੱਧ ਸਮਿੱਦਰ ਸਨੈ, ਕਰ ਉਚਾਏ ਕੈ ਕ੍ਰਿਤ ਸੁਨਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਰੂਪ ਅਨੂਪ ਸਰੂਪ ਮਹਾ, ਅੰਗ ਦੇਖ ਅਨੰਗ ਲਜਾਵਹਿਗੇ। ਭਵ ਭੂਤ ਭਵਿਖ ਭਵਾਨ ਸਦਾ, ਸਭ ਠੌਰ ਸਭੈ ਠਹਿਰਾਵਹਿਗੇ। ਭਵ ਭਾਰ ਅਪਾਰ ਨਿਵਾਰਨ ਕਉ, ਕਲਕੀ ਅਵਤਾਰ ਕਹਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ।
ਭੂਮ ਕੋ ਭਾਰ ਉਤਾਰ ਵੱਡੇ, ਬੜ ਆਸ਼ ਵੱਡੀ ਛਬ ਪਾਵਹਿਗੇ। ਖਲ ਟਾਰ ਜੁਝਾਰ ਬਰਿਆਰ ਹਠੀ, ਘਨ ਘੋਖਰ ਜਿਉ ਕਹਿਰਾ ਵਹਿਗੇ। ਕਲ ਨਾਰਦ ਭੂਤ ਪਿਸਾਚ ਪਰੀ, ਜੈ ਪੱਤਰ ਧਰਤਰ ਸੁਨਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਝਾਰ ਕਿਰਪਾਨ ਜੁਝਾਰ ਵੱਡੇ, ਰਣ ਮਦ ਮਹਾ ਸ਼ਬ ਪਾਵਹਿਗੇ। ਤਰ ਲੁੱਥ ਪਲੁੱਥ ਵਿਥਾਰ ਘਣੀ, ਘਣ ਕੀ ਘਟ ਜਿਉ ਕਹਿਰਾ ਵਹਿਗੇ। ਚਤਰਾਨ ਰੁਦਰ ਚਰਾ ਚਰ ਜੇ, ਜੈ ਸਾਧਨ ਅਦ ਸੁਨਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਤਾਰ ਪਰਮਾਨ ਉਚਾਨ ਤੁਝਾ, ਲਖ ਦੇਵ ਅਦੇਵ ਤਰਸਾਵਹਿਗੇ। ਕਲਗੀ ਗਜ ਗਾਹ ਗਦਾ ਬਰਸ਼ੀ, ਗਹ ਪਾਣ ਕਿਰਪਾਨ ਪਰਮਾਵਹਿਗੇ। ਜਗ ਪਾਪ ਸਮੂਹ ਬਿਨਾਸਨ ਕਉ, ਕਲ ਕੀ ਕਲ ਧਰਮ ਚਲਾਵਹਿਗੇ। ਪਲ ਭਾਗ ਭਇਆ ਹਰ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਪਾਨ ਕਿਰਪਾਨ ਅਜਾਨ ਭੁਜਾ, ਰਣ ਰੂਪ ਮਹਾਨ ਦਿਖਾਵਹਿਗੇ। ਪ੍ਰਿਤਮਾਨ ਸੁਜਾਨ ਅਪਰਮਾਨ ਪ੍ਰਭਾ, ਲਖ ਵਿਓਮ ਵਿਮਾਨ ਲਜਾਵਹਿਗੇ। ਗਣ ਭੂਤ ਪਿਸਾਚ ਪ੍ਰੇਤ ਪਰੀ, ਮਿਲ ਜੀਤ ਕਾ ਗੀਤ ਗਵਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਬਾਜਤ ਡੰਕ ਅਤੰਕ ਸਮੈ, ਰਣ ਰੰਗ ਤੁਰੰਗ ਨਚਾਵਹਿਗੇ। ਕਸ ਬਾਨ ਕਮਾਨ ਗਦਾ ਬਰਸ਼ੀ, ਕਰ ਸੂਲ ਤ੍ਰਿਸੂਲ ਪਰਮਾਵਹਿਗੇ। ਗਣ ਦੇਵ ਅਦੇਵ ਪਿਸਾਚ ਭਰੀ, ਰਣ ਦੇਖ ਸਭੈ ਰਹਿ ਸਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਗਣ ਦੇਵ ਅਦੇਵ ਪਿਸਾਚ ਪਰੀ, ਰਣ ਦੇਖ ਸਭੈ ਰਹਿ ਸਾਵਹਿਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸਵਈਆ ਛੰਦ। ਪਾਪ ਸੰਬੂਹ ਬਿਨਾਸਨ ਕਉ, ਕਲਕੀ ਅਵਤਾਰ ਕਹਾਵਹਿੰਗੇ। ਤੁਰਕਸ਼ ਤੁਰੰਗ ਛਪਛ ਬਡੋ, ਕਰ ਕਾਢ ਕਿਰਪਾਨ ਖਪਾਵਹਿੰਗੇ। ਨਿਕਸੇ ਜਮ ਕੇਹਰ ਪਰਬਤ ਤੇ, ਤਸ ਸੋਭ ਦਿਵਾਲੈ ਪਾਵਹਿੰਗੇ। ਭਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਰੂਪ ਅਨੂਪ ਸਰੂਪ ਮਹਾਲਖ, ਦੇਵ ਅਦੇਵ ਲਜਾਵਹਿਗੇ। ਅਰਮਾਰ ਸੁਧਾਰ ਕਟਾਰ ਘਣੇ, ਬਹੁਰੋ ਕਲ ਧਰਮ ਚਲਾਵਹਿਗੇ। ਸਭ ਸਾਧ ਉਬਾਰ ਲਹਿ ਕਰਦੈ, ਦੁਖ ਆਂਚ ਨ ਲਾਗਨ ਪਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਦਾਨਵ ਮਾਰ ਅਪਾਰ ਵੱਡੇ, ਰਣਜੀਤ ਨਿਸ਼ਾਨ ਬਜਾਵਹਿਗੇ। ਖਲ ਟਾਰ ਹਜ਼ਾਰ ਕਰੋਰ ਕਿਤੇ, ਕਲਕੀ ਕਾਲ ਕ੍ਰਿਤ ਵਢਾਵਹਿਗੇ। ਪ੍ਰਗਟੇ ਜਿਤ ਹੀ ਤਿਤ ਧਰਮ ਦਿਸ਼ਾ, ਲਖ ਪਾਪਨ ਪੁੰਜ ਪਰਾਵਹਿਗੇ। ਪਲ ਭਾਗ ਭਇਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵਹਿਗੇ। ਸ਼ੀਨ ਮਹਾਦਿਜ ਦੀਨ ਦਸ਼ਾ ਲਖ, ਦੀਨ ਦਿਆਲ ਰਸਾਵਹਿਗੇ। ਖਗ ਕਾੜ।